ਚੜ੍ਹਦੀ ਰੇਸ ਹੈ, ਪਰ ਗੱਭਰੂ ਇਸ ਵੇਲੇ ਪੁਆਇੰਟ ਦੇ ਵਾਧੇ ਕਰਦਾ ਹੋਇਆ ਮੇਰੇ ਮਿੱਤਰੋ। ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਦੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀਆਂ ਝੁਕ ਝੁਕ ਕੇ, ਕਿ ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ,
ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ। ਲਓ ਪਈ ਹੋਈ ਰੇਡ, ਇੱਕ ਪਾਸੇ ਖੁਸ਼ੀ ਨੌਜਵਾਨ ਜਿਹਦਾ ਬੱਛੋਆਣਾ ਪਿੰਡ ਹੈ, ਇੱਕ ਖੁਸ਼ੀ ਦਿੜਬੇ ਦਾ, ਖੁਸ਼ੀ ਦੁੱਗਾ ਦਾ, ਖੇਡ ਕਬੱਡੀ ਦਾ ਵੱਡਾ ਸਟਾਰ, ਪਰ ਬੱਛੋਆਣੀਆ ਨੌਜਵਾਨ ਮਾਨਸਾ ਜ਼ਿਲ੍ਹੇ ਦਾ ਖਿਡਾਰੀ ਯਤਨ ਸੋਹਣਾ ਕਰਦਾ ਹੈ, ਪਰ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਹੈ। ਅਗਲੀ ਰੇਡ ਕਹਿੰਦੇ ਸੂਬਾ ਆ ਗਿਆ ਹੈ, ਇਹਦਾ ਭਾਗਲ ਪਿੰਡ। ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਇਹ ਗੱਲ ਸੱਚੀ ਸੱਚਿਆਂ ਦੀ, ਦੱਬ ਕੇ ਵਾਹੀਏ, ਰੱਜ ਕੇ ਖਾਈਏ, ਥੋੜ੍ਹਾ ਖਾ ਪੀ ਖਰਚ ਲਈਏ, ਥੋੜ੍ਹਾ ਦਾਨ ਪੁੰਨ ਤੇ ਲਾਈਏ, ਬੇਸ਼ੁਕਰੇ ਨਾ ਹੋਈਏ, ਕਿਸੇ ਦੀ ਯਾਰ ਮਾਰ ਨਾ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ। ਤਾਂ ਸੂਬਾ ਭਾਗਲ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੀ ਰੇਡ ਮੁੰਡਾ ਬਠਿੰਡੇ ਵਾਲਾ, ਕਲਿਆਣ ਸੁੱਖੇ ਦਾ ਬਲਕਰਨ ਸਿੰਘ, ਕਿ ਟੈਟੂ ਖਣਵਾਏ ਬੜੀ ਡੌਲਿਆਂ 'ਚ ਜਾਨ, ਸੁੱਖੀ ਲੋਕੋ ਐਵੇਂ ਨਹੀਂ ਉਹ ਮੰਨਦਾ ਜਹਾਨ। ਦੁਨੀਆ ਮਨਾਉਣ ਲਈ ਦੁਨੀਆ ਤੋਂ ਵੱਖਰੇ ਕੰਮ ਕਰਨੇ ਪੈਂਦੇ ਆ, ਵੱਖਰੇ ਤਰੀਕੇ ਨਾਲ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਕਰੋੜਾਂ ਦੀ ਆਬਾਦੀ ਨੂੰ ਪਤਾ ਲੱਗਦਾ ਵੀ ਫਲਾਨੇ ਪਿੰਡ ਦਾ, ਫਲਾਨੇ ਸਿਟੀ ਦਾ, ਫਲਾਨੇ ਦੇਸ਼ ਦਾ ਆਹ ਮੁੰਡਾ ਚਰਚਾ ਦੇ ਵਿੱਚ ਹੈ। ਲਓ ਕਲਿਆਣ ਸੁੱਖੇ ਦਾ ਬਲਕਰਨ ਸਿੰਘ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੀ ਰੇਡ ਪਾਉਣ ਦੇ ਲਈ ਫੌਜੀ ਫੇਰ ਆ ਗਿਆ।
ਲਓ ਫੌਜੀ ਫੇਰ ਰੇਡ ਪਾਉਣ ਦੇ